ਚੱਲੇ ਵੀ ਰਸਤੇ 'ਚ ਤੇ ਰਸਤੇ 'ਚ ਉਹਨਾਂ ਨੂੰ ਦੋ ਇੱਕ ਹੀਰੋ ਹੋਂਡਾ ਮੋਟਰਸਾਈਕਲ ਦੇ ਨੌਜਵਾਨ ਨਜ਼ਰ ਆਏ, ਜਿਹੜਾ ਨੇ ਦੇਖ ਕੇ ਪੁਲਿਸ ਪਾਰਟੀ ਨੂੰ ਜਾਣ ਲੱਗੇ। ਉਹਨਾਂ ਦੀ ਪੁੱਛਗਿੱਛ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਅੱਜ ਹੁਣ ਨਵੇਂ ਕਾਨੂੰਨ ਦੇ ਮੁਤਾਬਕ ਰਿਕਾਰਡਿੰਗ ਕਰਨੀ ਸ਼ੁਰੂ ਕੀਤੀ। ਰਿਕਾਰਡਿੰਗ ਦੇ ਵਿੱਚ ਜਿਵੇਂ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਤਲਾਸ਼ੀ ਹੈ ਗਜ਼ਟਿਡ ਅਫਸਰ ਕੋਲ ਦੇਣੀ ਹੈ, ਤਲਾਸ਼ੀ ਲਈ ਗਈ ਇੱਕ ਤੋਲ ਚਾਰ ਸੌ ਚੁਰਾਨਵੇਂ ਗ੍ਰਾਮ ਤੇ ਇੱਕ ਤੋਲ ਚਾਰ ਸੌ ਛਿਆਨਵੇਂ ਗ੍ਰਾਮ, ਦੋ ਪੈਕਟ ਮਿਲੇ ਹੀਰੋਇਨ ਦੇ, ਜਿਹਦਾ ਕਿ ਉਹ ਯੈਲੋ ਪੈਕਿੰਗ ਸੀਗੀ ਔਰ ਉਹਦੇ ਉੱਤੇ ਕੁੰਡਾ ਲੱਗਿਆ ਹੋਇਆ ਸੀ, ਇਸ ਕਰਕੇ ਉਹਦੇ 'ਤੇ ਏਅਰਕ੍ਰਾਫਟ ਐਕਟ ਵੀ ਲਾਇਆ ਸੀ। ਜਿਹੜਾ ਐਸ ਐਚ ਓ ਖਾਲੜਾ ਹੈਗਾ, ਉਹਨੇ ਨਾਕਾ ਲਾਇਆ ਸੀਗਾ ਡਰੇਨ ਦੇ ਉੱਤੇ, ਉੱਥੇ ਯੂ ਬੀ ਸੀ ਡੀ ਬ੍ਰਿਜ ਜਿਹੜਾ ਹੈਗਾ, ਉੱਥੇ ਕਿਸੇ ਨੇ ਇਤਲਾਹ ਦਿੱਤੀ ਵੀ ਇੱਦਾਂ ਇੱਥੋਂ ਕੋਈ ਖੇਪ ਚੱਕ ਕੇ ਲਿਜਾ ਰਹੇ ਆ ਔਰ ਪਹਿਲੇ ਵੀ ਲੈ ਕੇ ਗਏ ਆ ਸਮਾਨ, ਤਾਂ ਹੁਣ ਵੀ ਸ਼ਾਇਦ ਦੁਬਾਰਾ ਖੇਪ ਚੱਕਣ ਆ ਰਹੇ ਆ। ਤਾਂ ਉਹਨਾਂ ਨੇ ਥੋੜ੍ਹਾ ਜਿਹਾ ਅੱਗੇ ਜਾ ਕੇ ਚੱਲੇ ਵੀ ਰਸਤੇ 'ਚ ਤੇ ਰਸਤੇ 'ਚ ਉਹਨਾਂ ਨੂੰ ਦੋ ਇੱਕ ਹੀਰੋ ਹੋਂਡਾ ਮੋਟਰਸਾਈਕਲ ਦੇ ਨੌਜਵਾਨ ਨਜ਼ਰ ਆਏ, ਜਿਹੜਾ ਨੇ ਦੇਖ ਕੇ ਪੁਲਿਸ ਪਾਰਟੀ ਨੂੰ ਜਾਣ ਲੱਗੇ, ਬਟ ਇਹਨਾਂ ਨੇ ਪਿੱਛਾ ਕਰਕੇ ਉੱਥੇ ਫੜ ਲਿਆ। ਫੜ ਕੇ ਉਹਨਾਂ ਦੀ ਪੁੱਛਗਿੱਛ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਅੱਜ ਹੁਣ ਨਵੇਂ ਕਾਨੂੰਨ ਦੇ ਮੁਤਾਬਕ ਰਿਕਾਰਡਿੰਗ ਕਰਨੀ ਸ਼ੁਰੂ ਕੀਤੀ। ਰਿਕਾਰਡਿੰਗ ਦੇ ਵਿੱਚ ਜਿਵੇਂ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਤਲਾਸ਼ੀ ਹੈ ਗਜ਼ਟਿਡ ਅਫਸਰ ਕੋਲ ਦੇਣੀ, ਉਹਨਾਂ ਨੂੰ ਬੁਲਾ ਲਿਆ ਗਿਆ ਮੌਕੇ 'ਤੇ ਔਰ ਜਦੋਂ ਉਹਨਾਂ ਦੀ ਤਲਾਸ਼ੀ ਲਈ ਗਈ, ਇੱਕ ਤੋਲ ਚਾਰ ਸੌ ਚੁਰਾਨਵੇਂ ਗ੍ਰਾਮ ਤੇ ਇੱਕ ਤੋਲ ਚਾਰ ਸੌ ਛਿਆਨਵੇਂ ਗ੍ਰਾਮ, ਦੋ ਪੈਕਟ ਮਿਲੇ ਹੀਰੋਇਨ ਦੇ, ਜਿਹਦਾ ਕਿ ਉਹ ਯੈਲੋ ਪੈਕਿੰਗ ਸੀਗੀ ਔਰ ਉਹਦੇ ਉੱਤੇ ਕੁੰਡਾ ਲੱਗਿਆ ਹੋਇਆ ਸੀ, ਇਸ ਕਰਕੇ ਉਹਦੇ 'ਚ ਏਅਰਕ੍ਰਾਫਟ ਐਕਟ ਵੀ ਲਾਇਆ ਸੀ ਮੁਕੱਦਮੇ 'ਤੇ ਕਿ ਉਹ ਜਿਵੇਂ ਤਾਜ਼ੇ ਹੀ ਉਹਨਾਂ ਨੇ ਚੱਕੇ ਹੋਣ। ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਕੋਈ amritsar ਦੇ ਦੋ ਹੈਗੇ ਆ, ਇੱਕ ਵਿਸ਼ਾਲ ਹੈਗਾ ਤੇ ਇੱਕ ਅਮਨਦੀਪ ਹੈ, ਤੇ ਇਹਨਾਂ ਨੇ ਆਉਣਾ ਉਹਨਾਂ ਤੋਂ ਸਮਾਨ ਲੈਣ ਔਰ ਪਹਿਲੇ ਵੀ ਜਿਹੜਾ ਤੇ ਇਹਨਾਂ ਨੇ ਜਿਹੜਾ ਉੱਥੇ ਪਹਿਲੇ ਵੀ ਲੈ ਕੇ ਗਏ ਆ ਔਰ ਉਹ ਜਿਹੜਾ ਇਹਨਾਂ ਨੇ ਇੱਕ ਉੱਥੇ ਅਸਲੋ ਅਸਲੋ ਤਾੜ ਪਿੰਡ ਪੈਂਦਾ, ਉੱਥੇ ਇੱਕ ਟਾਹਲੀ ਵਾਲਾ ਵਿਰਾਨ ਜਿਹੀ ਜਗ੍ਹਾ ਹੈਗੀ ਆ, ਉੱਥੇ ਦਾ ਹੀ ਇਹ ਟਾਈਮ ਦਿੰਦੇ ਹੁੰਦੇ ਸੀ। ਤਾਂ ਉੱਥੇ ਜਿਹੜਾ ਐਸ ਐਚ ਓ ਵਲਟੋਹਾ ਨਾਲ ਗੱਲ ਕੀਤੀ ਐਸ ਐਚ ਓ ਖਾਲੜਾ ਨੇ, ਉੱਥੇ ਪਹੁੰਚਦੇ ਆ। ਉੱਥੇ ਜਦੋਂ ਮੌਕੇ 'ਤੇ ਪਹੁੰਚਦੇ ਆ ਤਾਂ ਇਹ ਜਿਹੜੇ ਦੋ ਬਰੀਜ਼ਾ ਕਾਰ 'ਚ ਆਉਂਦੇ ਆ ਉੱਥੋਂ, ਵਿਸ਼ਾਲ ਤੇ ਉਹ ਅਮਨਦੀਪ ਆ ਕੇ ਜਦੋਂ ਪਹੁੰਚਦੇ ਉੱਥੇ ਇਹਨਾਂ ਨੂੰ ਕਾਬੂ ਕਰ ਲਿੱਤਾ ਜਾਂਦਾ। ਇਹਨਾਂ ਨੂੰ ਕਾਬੂ ਕਰਕੇ ਜਦੋਂ ਇਹਨਾਂ ਦੀ ਉਹੀ ਸੇਮ ਵੀਡੀਓਗ੍ਰਾਫੀ ਕਰਕੇ ਤਲਾਸ਼ੀ ਲਈ ਜਾਂਦੀ ਹੈ ਤਾਂ ਇਹ ਦੋਨਾਂ ਦੇ ਕੋਲੋਂ ਵੀ ਕਰੀਬ ਇੱਕ ਕਿੱਲੋ ਦੇ ਕਰੀਬ ਪੰਜ ਸੌ ਕੁਛ ਗ੍ਰਾਮ ਇੱਕ ਕੋਲੋਂ ਤੇ ਬਾਕੀ ਦੂਜੇ ਕੋਲ ਚਾਰ ਸੌ ਕੁਛ ਗ੍ਰਾਮ ਜਿਹੜੀ ਹੀਰੋਇਨ ਬਰਾਮਦ ਹੁੰਦੀ ਹੈ। ਇਹਨਾਂ ਦੀ ਜਿਹੜੀ ਅਗਲੀ ਪੁੱਛਗਿੱਛ ਤੋਂ ਇਹ ਖੁਲਾਸਾ ਹੋਇਆ ਕਿ ਇਹ ਜਿਹੜੇ ਲੋਕਲ ਬੰਦੇ ਸੀਗੇ, ਇਹਨਾਂ ਦਾ ਲਿੰਕ ਕਰਾਇਆ ਸੀਗਾ ਇਹਨਾਂ ਦੇ ਚਾਚੇ ਦਾ ਮੁੰਡਾ ਹੈਗਾ ਹਰਭੇਜ, ਉਹਨੇ ਬਾਹਰ ਰਹਿੰਦਾ ਯੂ ਐਸ ਏ, ਉਹਨੇ ਅਹ, ਜੱਟ ਸੰਧੂ ਕੋਈ Smuggler ਹੈਗਾ ਅਕ੍ਰੋਸ ਦਾ ਬਾਰਡਰ ਪਾਕਿਸਤਾਨ 'ਚ, ਉਹਦੇ ਨਾਲ ਲਿੰਕ ਕਰਾਤਾ ਸੀਗਾ ਲੋਕਲ ਮੁੰਡਿਆਂ ਦਾ। ਇਹ ਕਿਉਂਕਿ ਲੋਕੇਸ਼ਨ ਇਹਨਾਂ ਦਾ ਘਰ ਜਿਹੜਾ ਹੈਗਾ ਬਾਰਡਰ ਦੇ ਉੱਤੇ ਸੀਗਾ, ਇਹ ਲੋਕੇਸ਼ਨ ਭੇਜ ਕੇ ਉੱਥੋਂ ਮੰਗਵਾ ਲੈਂਦੇ ਸੀ ਕਨਸਾਈਨਮੈਂਟ, ਔਰ ਇਹ ਜਿਹੜਾ ਵਿਸ਼ਾਲ ਤੇ ਅਮਨਦੀਪ ਹੈ ਇਹ ਆ ਕੇ ਲੈ ਜਾਂਦੇ ਸੀ। ਵਿਸ਼ਾਲ ਦੇ ਉੱਤੇ ਪਹਿਲੇ ਵੀ ਦੋ ਪਰਚੇ, ਇੱਕ ਡੇਢ ਕਿਲੋ ਦਾ ਕਮਿਸ਼ਨਰੇਟ amritsar 'ਚ ਦਰਜ ਹੈ ਤੇ ਇੱਕ ਗੋਲੀਆਂ ਦਾ ਪਰਚਾ ਪਹਿ- ਦਰਜ ਹੈ। ਤੇ ਇਹ ਆ ਕੇ ਉੱਥੋਂ ਲੈ ਕੇ ਤਾਂ ਫਿਰ ਇਹ ਰਿਟੇਲ 'ਚ ਵੇਚਦੇ ਸੀਗੇ amritsar. ਤੇ ਇਹਨਾਂ ਨੂੰ ਜਿਹੜਾ ਹੈਗਾ ਪਾਂਡੀ ਦੀ ਜੋ ਵੀ ਫੀਸ ਹੁੰਦੀ, ਚਾਲੀ ਹਜ਼ਾਰ ਕਦੀ ਪੈਕਟ ਦਾ, ਕਦੀ ਲੱਖ ਰੁਪਈਆ, ਇਹ ਜਿਵੇਂ ਵੀ ਮਤਲਬ ਅਹ ਜਾਂ ਰਿਸਕ ਲੈਵਲ ਦੇ ਹਿਸਾਬ ਨਾਲ ਉਹ ਇਹਨਾਂ ਨੂੰ ਪੇਮੈਂਟ ਕਰ ਦਿੰਦੇ ਸੀ। ਦੋ ਤਾਂ ਮੁੰਡੇ ਇੱਥੋਂ ਦੇ ਆ ਜੀ, ਕਿ ਮਤਲਬ ਇੱਕ ਜਿਹੜਾ ਹੈਗਾ ਅਹ ਜਿਹੜੇ ਵਰਿੰਦਰ ਤੇ ਅਹ ਮੁੰਡਾ ਹੈਗਾ, ਅਹ ਇੱਕ ਵਰਿੰਦਰ ਹੈ ਜੀ, ਇੱਕ ਹੈਗਾ ਗੁਰਜੰਟ। ਇਹ ਇੱਕ ਹੈਗਾ ਅਹ ਪਿੰਡ ਰਾਮੂਵਾਲ ਦਾ, ਇੱਕ ਹੈਗਾ ਜੀ ਅਹ ਭੂਆ ਭੂਰਾ ਕੁੰਨਾ ਦਾ। ਇਹ ਦੋਨੋਂ ਖੇਮਕਰਨ ਥਾਣੇ ਦੇ ਰਹਿਣ ਵਾਲੇ ਆ। ਇਹਨਾਂ ਦਾ ਜਿਹੜਾ ਪਿੰਡ ਬਿਲਕੁਲ ਬਾਰਡਰ ਦੇ ਨਾਲ ਲੱਗ ਜਾਂਦੇ ਆ। ਇਹ ਇਹ ਇਹਨਾਂ ਦਾ ਜਿਹੜਾ ਹਰਭੇਜ ਨੇ ਥ੍ਰੀ ਵੇ ਤੇ ਗੱਲ ਕਰਦਾ ਹੁੰਦਾ ਸੀਗਾ ਬਾਹਰ ਉਹਦੇ ਜੱਟ ਸੰਧੂ ਦੇ ਨਾਲ, ਇਹਨਾਂ ਨੂੰ ਲੈ ਕੇ ਲਾਈਨ ਤੇ ਵੀ ਕਿਹੜਾ ਕੋਆਰਡੀਨੇਟ ਭੇਜਣੇ ਆ। ਜਦੋਂ ਇਹ ਕਨਸਾਈਨਮੈਂਟ ਇਹ ਰਿਸੀਵ ਕਰ ਲੈਂਦੇ ਸੀ ਉਦੋਂ ਵੀ ਕਨਫਰਮੇਸ਼ਨ ਦੇ ਦਿੰਦੇ ਸੀ, ਔਰ ਜਦੋਂ ਇਹ ਡਿਲੀਵਰ ਕਰ ਦਿੰਦੇ ਸੀ ਉਹਦੇ ਬੰਦਿਆਂ ਨੂੰ, ਉਹਦੇ ਚਾਚੇ ਦੇ ਮੁੰਡੇ ਨੂੰ, ਵਿਸ਼ਾਲ ਨੂੰ ਤੇ ਅਮਨਦੀਪ ਨੂੰ, ਉਦੋਂ ਵੀ ਇਹ ਅਹ, ਦੱਸ ਦਿੰਦੇ ਸੀ ਵੀ ਅਸੀਂ।